ਸਿਆਸਤ ਦੇ ਵਿੱਚ ਦੋਸਤੀ ਅਤੇ ਦੁਸ਼ਮਣੀ ਕਦੇ ਵੀ ਪਰਮਾਨੈਂਟ ਨਹੀਂ ਹੁੰਦੀ। ਉਹ ਉਦਾਹਰਣਾਂ ਸਾਨੂੰ ਇਸੇ ਸਮਾਜ ਵਿੱਚੋਂ ਮਿਲਦੀਆਂ ਨੇ, ਜ਼ਮੀਨੀ ਪੱਧਰ ਤੇ ਮਿਲਦੀਆਂ। ਲੜਨਾ ਮਾਇਨੇ ਰੱਖਦਾ ਹੈ ਕਿ ਜਿੱਤ ਜ਼ਿਆਦਾ ਮਾਇਨੇ ਰੱਖਦੀ ਹੈ? ਦੋਵਾਂ ਵਿੱਚੋਂ ਤੁਸੀਂ ਕਿਸ ਚੀਜ਼ ਨੂੰ ਪ੍ਰੈਫਰੈਂਸ ਦਿੰਦੇ ਹੋ?
ਲੜਨਾ ਜ਼ਿਆਦਾ।
ਸੋਸ਼ਲ ਮੀਡੀਆ ਤੇ ਕੁਝ ਦਿਨ ਪਹਿਲਾਂ ਇਹ ਚੀਜ਼ ਇਹਨਾਂ ਦੀ ਬਾਈਕਸ ਵਾਇਰਲ ਹੋਈਆਂ ਸੀਗੀਆਂ ਵੀ ਇਸ ਇਲਾਕੇ ਦੇ ਜਿਹੜੇ ਮੌਜੂਦਾ ਵਿਧਾਇਕ ਨੇ, ਉਹਨਾਂ ਵੱਲੋਂ ਇਹਨਾਂ ਨੂੰ ਬਿਠਾਉਣ ਦੇ ਲਈ ਜਾਂ ਇਹਨਾਂ ਦੇ ਨਾਮਜ਼ਦਗੀਆਂ ਵਾਪਸ ਦਿਵਾਉਣ ਦੇ ਲਈ ਕੁਝ ਪ੍ਰਭਾਵ ਜਿਹੜੇ ਉਹ ਪਾਏ ਜਾ ਰਹੇ ਨੇ।
9 ਤਰੀਕ ਨੂੰ ਪਾਰਟੀ 'ਚ ਸ਼ਾਮਲ ਹੁੰਦਾ ਹੈ ਤੇ 12 ਤਰੀਕ ਨੂੰ ਉਹਨੂੰ ਟਿਕਟ ਅਨਾਉਂਸ ਕੀਤੀ ਹੈ। ਜਸਕੀਰਤ ਸਿੰਘ ਨੂੰ ਟਿਕਟ ਨਾ ਦਿੰਦੀ ਆਮ ਪਾਰਟੀ, ਕਿਉਂਕਿ ਬੱਚਾ ਆਮ ਪਾਰਟੀ 1.5 ਸਾਲ ਹੋ ਗਿਆ, ਇਹਨਾਂ ਦੇ ਵਲੰਟੀਅਰ 5-5 7-7 ਸਾਲ ਹੋ ਗਏ ਆ ਪਾਰਟੀ ਵਾਸਤੇ ਸੇਵਾ ਕਰਦੇ ਆ। ਅਕਾਲੀ ਦਾ ਆਪੋਜੀਸ਼ਨ ਪਾਰਟੀ ਦਾ ਲਿਆ ਕੇ ਉਹਨੂੰ ਸਾਡੇ ਫੇਰ ਵਲੰਟੀਅਰ ਬੇਟੇ ਨੂੰ ਦਬਦਬਾ ਮੇਰੇ ਬੱਚਾ ਕਹਿੰਦਾ ਨਹੀਂ।
ਕਿੱਥੋਂ ਜਾਂ ਐਮਐਲਏ ਦੇ ਬੰਦੇ ਕਿਸੇ ਤਰ੍ਹਾਂ ਵੀ ਜਿਹੜਾ ਆਪ ਜੀ ਨੂੰ ਬਿਠਾਉਣ ਦੀ ਕੋਸ਼ਿਸ਼ ਕਰਦੇ ਰਹੇ।
ਨਹੀਂ, ਵੇਖੋ, ਪਾਰਟੀ ਦਾ ਪੂਰਾ ਕੋਸ਼ਿਸ਼ ਹੋਇਆ ਕਿ ਸਾਨੂੰ ਬੈਠਾ ਜਾਵੇ, ਮੇਰਾ ਬੇਟਾ ਨਹੀਂ ਮੰਨਿਆ, ਉਹ ਕਹਿੰਦਾ ਮੈਂ ਨਹੀਂ ਪਾਵਾਂਗਾ।
ਸ਼ਿਕਾਇਤ ਬਣਾ ਕੇ ਕਿਸੇ ਮਹਿਕਮੇ ਵੱਲੋਂ ਨੋਟਿਸ ਭੇਜਦਾ ਕਿ ਤੁਹਾਡੀ ਫੈਕਟਰੀ ਰਿਹਾਇਸ਼ੀ ਇਲਾਕੇ 'ਚ ਹੈ, ਤੁਸੀਂ ਆਪਣੀ ਇੱਥੋਂ ਫੈਕਟਰੀ ਲੈ ਕੇ ਤੇ ਕਿਤੇ ਹੋਰ ਲੈ ਕੇ ਜਾਓ। ਮਤਲਬ ਹੋਰ ਵੀ ਬੜੇ ਤਰ੍ਹਾਂ ਦੇ ਇਹਨਾਂ ਨੇ ਦਬਾਅ ਪਾਉਣ ਦੀ ਕੋਸ਼ਿਸ਼, ਐਮਟੀਪੀ ਡਿਪਾਰਟਮੈਂਟ ਭੇਜਦਾ ਕਿ ਆਪਣਾ ਨਕਸ਼ਾ ਚੈੱਕ ਕਰਾਓ।
ਕੀਤਾ ਜਾ ਰਿਹਾ ਹੈ ਵੀ ਇਲੈਕਸ਼ਨ ਵਾਲੇ ਦਿਨ ਆਪ ਜੀ ਦੇ ਨਾਲ ਕੋਈ ਧੱਕੇਸ਼ਾਹੀ ਜਾਂ ਆਪ ਜੀ ਦੀ ਵਰਕਰਾਂ ਦਾ ਕੋਈ ਨੁਕਸਾਨ ਜਿਹੜਾ ਹੋ ਸਕਦਾ ਹੈ?
ਬਿਲਕੁਲ। Election Commission ਪੰਜਾਬ ਤੇ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਨਾ ਚਾਹਾਂਗਾ ਕਿ ਜਿਹੜੇ ਜਿਹੜੇ ਵੀ ਸਾਡੇ ਵਾਰਡ 'ਚ ਸੈਂਸਿਟਿਵ ਏਰੀਆ ਨੇ, ਸੈਂਸਿਟਿਵ ਬੂਥ ਨੇ, ਉਹਨਾਂ 'ਤੇ ਕੋਈ ਪ੍ਰਸ਼ਾਸਨ ਦਾ ਸਖਤ ਪਹਿਰਾ।
ਲੜਨਾ ਮਾਇਨੇ ਰੱਖਦਾ ਏ ਤੇ ਜਿਹੜਾ ਲੜੇਗਾ ਜਿੱਤੇਗਾ ਵੀ ਉਹੀ। ਕਿਸੇ ਨਾਲ ਧੱਕੇਸ਼ਾਹੀ ਕਰਦਾ ਏ ਤਾਂ ਕਿਸੇ ਨਾ ਕਿਸੇ ਵੇਲੇ ਉਹ ਪ੍ਰਸ਼ਾਸਨਿਕ ਅਧਿਕਾਰੀ ਵੀ ਇੱਕ ਕਾਨੂੰਨ ਤੋਂ ਥੱਲੇ ਨੇ, ਕਾਨੂੰਨ ਤੋਂ ਉੱਪਰ।